ਸ਼ਾਈਨ Punjab ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਇਮਰਾਨ ਮਸੀਹ। ਖਬਰ ਪਟਿਆਲੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਹਿੰਦੂ ਭਾਈਚਾਰੇ ਦੇ ਲੋਕਾਂ ਵੱਲੋਂ ਅੱਜ ਭੁੱਖ ਹੜਤਾਲ ਕੀਤੀ ਗਈ ਆ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਭੁੱਖ ਹੜਤਾਲ ਕਰਨ ਦਾ ਐਲਾਨ ਕੀਤਾ ਸੀ ਤੇ ਅੱਜ ਭੁੱਖ ਹੜਤਾਲ ਦੇ ਉੱਤੇ ਬੈਠ ਗਏ ਨੇ, ਜਿਨ੍ਹਾਂ ਦੇ ਵਿੱਚ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ Punjab ਦੇ ਪ੍ਰਧਾਨ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਵੀ ਸ਼ਾਮਿਲ ਰਹੇ, Punjab ਦੇ ਉੱਘੇ ਪੱਤਰਕਾਰ ਵੀ ਸ਼ਾਮਿਲ ਰਹੇ। ਤਾਂ ਕੀ ਕਾਰਨ ਨੇ ਕਿ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ, ਪੱਤਰਕਾਰ, ਹਿੰਦੂ ਸਨਾਤਨ ਧਰਮ ਦੇ ਜਿਹੜੇ ਕੁਝ ਆਗੂ ਉਹ ਭੁੱਖ ਹੜਤਾਲ ਦੇ ਉੱਤੇ ਬੈਠਣ ਨੂੰ ਮਜਬੂਰ ਹੋਏ ਨੇ? ਕਿਹੜੀ ਮੰਗ ਆ ਜੋ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾ ਰਹੇ ਨੇ? ਕਿਹੜੀ ਮੰਗ ਨੂੰ ਲੈ ਕੇ ਨੌਬਤ ਆਈ ਆ ਕਿ ਜਿੱਥੇ ਤਾਂ ਇਸ ਵਕਤ ਹਿੰਦੂ ਧਰਮ ਦੇ ਲੋਕ ਜ਼ਿਆਦਾਤਰ ਮੰਦਰਾਂ ਦੇ ਵਿੱਚ ਨਜ਼ਰ ਆਉਂਦੇ ਨੇ, ਲਾਈਨਾਂ ਲੱਗੀਆਂ ਹੋਈਆਂ ਨੇ, ਪਰ ਇੱਥੇ ਭੁੱਖ ਹੜਤਾਲ ਕਰਕੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਤਾਂ ਮਾਜਰਾ ਕੀ ਆ ਪੂਰਾ, ਤੁਹਾਨੂੰ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਜੀ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਇਹ ਨੌਬਤ ਆਈ ਕਿਉਂ ਆ।
ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ DSP ਐਡਵੋਕੇਟ, ਸੀਨੀਅਰ ਮੀਤ ਪ੍ਰਧਾਨ ਖੱਤਰੀ ਮਹਾਸਭਾ Punjab, ਸੂਬਾ ਪ੍ਰਧਾਨ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ Punjab. ਅੱਜ ਅਸੀਂ ਇੱਥੇ ਜੌੜੀਆਂ ਭੱਠੀਆਂ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇਸ ਕਰਕੇ ਇਕੱਠੇ ਹੋਏ ਹਾਂ ਕਿ 2 ਸਾਲ ਪਹਿਲਾਂ ਇੱਕ ਸਰਬਜੀਤ ਸਿੰਘ ਓਕਲਾ ਨਾਂ ਦੇ ਬੰਦੇ ਨੇ ਸਾਡੇ ਧਾਰਮਿਕ ਗ੍ਰੰਥ ਸ਼੍ਰੀ ਰਮਾਇਣ ਜੀ ਦੇ ਖਿਲਾਫ ਨੈਗੇਟਿਵ ਟਿੱਪਣੀਆਂ ਕੀਤੀਆਂ ਨੇ, ਬਹੁਤ ਬੁਰਾ ਲਿਖਿਆ ਹੈ, ਜਿਹਦੇ ਨਾਲ ਸਾਡੇ ਸਾਰੇ ਸਨਾਤਨੀਆਂ ਦੀਆਂ, ਹਿੰਦੂ ਧਰਮ ਨੂੰ ਮੰਨਣ ਵਾਲੇ, ਸ਼੍ਰੀ ਰਾਮ ਜੀ ਨੂੰ ਮੰਨਣ ਵਾਲੇ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਨੇ, ਮਨਾਂ ਨੂੰ ਬਹੁਤ ਠੇਸ ਲੱਗੀ ਹੈ। ਸਾਡੇ ਭਰਾ ਪ੍ਰੈਸ ਰਿਪੋਰਟਰ ਵਰਮਾ ਜੀ ਨੇ 2 ਸਾਲ ਪਹਿਲਾਂ ਇਸ ਮਸਲੇ ਨੂੰ ਲੈ ਕੇ ਧਾਰਮਿਕ ਭਾਵਨਾਵਾਂ ਨੂੰ ਆਹਤ ਹੋਣ ਦਾ ਪਰਚਾ 295 ਏ ਦੇ ਵਿੱਚ ਸਰਬਜੀਤ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ, ਪਰ ਉਹਦੀ ਰਿਆਇਤ ਮਨਜ਼ੂਰ ਕਰਦੇ ਹੋਏ ਪ੍ਰਸ਼ਾਸਨ ਨੇ ਉਹਦੀ ਐਂਟੀਸਪੇਟਰੀ ਬੇਲ ਵੀ ਕਰਾ ਦਿੱਤੀ ਔਰ ਹਜੇ ਤੱਕ ਉਸ ਮੁਕੱਦਮੇ ਦਾ ਚਲਾਨ ਵੀ ਅਦਾਲਤ ਵਿੱਚ ਨਹੀਂ ਦਿੱਤਾ। ਇਸ ਗੱਲ ਨੂੰ ਰੋਸ ਮਨਾਉਂਦੇ ਹੋਏ, ਰੋਸ ਦਾ ਪ੍ਰਦਰਸ਼ਨ ਕਰਦੇ ਹੋਏ ਅੱਜ ਪਟਿਆਲੇ ਵਿੱਚ ਜੋ ਸਨਾਤਨ ਧਰਮ ਨੂੰ ਮੰਨਣ ਵਾਲੇ ਨੇ, ਸ਼੍ਰੀ ਰਾਮ ਜੀ ਨੂੰ ਮੰਨਣ ਵਾਲੇ ਨੇ, ਪਵਿੱਤਰ ਗ੍ਰੰਥ ਸ਼੍ਰੀ ਰਮਾਇਣ ਜੀ ਨੂੰ ਮੰਨਣ ਵਾਲੇ ਨੇ, ਜਿਸ ਗ੍ਰੰਥ ਦਾ ਪਾਠ ਹਿੰਦੂ ਲੋਕ ਅਸੀਂ ਸਾਰੇ ਆਪਣੇ ਘਰਾਂ 'ਚ ਕਰਾਉਂਦੇ ਹਾਂ, ਉਹਦੀ ਬੇਅਦਬੀ ਹੋਈ ਹੈ। ਉਹਦਾ ਇਨਸਾਫ ਲੈਣ ਲਈ ਅੱਜ ਇੱਥੇ ਸਾਰੇ ਇਸ ਮੰਚ ਤੇ ਇਕੱਠੇ ਹੋਏ ਹੈ ਔਰ ਸਰਕਾਰ ਤੇ ਪ੍ਰਸ਼ਾਸਨ ਨੂੰ ਅੱਜ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਸਨਾਤਨੀਆਂ ਨੂੰ ਇਨਸਾਫ ਦਿੱਤਾ ਜਾਏ, ਨਹੀਂ ਤਾਂ ਇਸ ਤੋਂ ਬਾਅਦ ਇਸ ਇਨਸਾਫ ਨੂੰ ਲੈਣ ਵਾਸਤੇ ਹੋਰ ਸਖਤ ਕਦਮ ਚੁੱਕੇ ਜਾਣਗੇ। ਇਹ ਸਖਤ ਕਦਮ ਚੁੱਕਣ ਲਈ ਸਾਨੂੰ ਮਜਬੂਰ ਨਾ ਕੀਤਾ ਜਾਵੇ। ਇਹ ਬਦਕਿਸਮਤੀ ਹੈ, ਅਨਫਾਰਚੂਨੇਟ ਹੈ। ਸਾਵਨ ਦਾ ਮਹੀਨਾ ਚੱਲ ਰਿਹਾ ਹੈ, ਤੁਸੀਂ ਮੰਦਿਰਾਂ 'ਚ ਜਾ ਕੇ ਦੇਖੋ ਕਿਵੇਂ ਲਾਈਨਾਂ ਲੱਗੀਆਂ ਹੋਈਆਂ ਨੇ, ਮੱਥਾ ਟੇਕਣ ਦਾ ਟਾਈਮ ਨਹੀਂ ਮਿਲ ਰਿਹਾ ਹੈਗਾ। ਪਰ ਜਦੋਂ ਧਰਮ ਦੀ ਰੱਖਿਆ ਕਰਨ ਦੀ ਗੱਲ ਆਉਂਦੀ ਹੈ ਤਾਂ ਸਾਡੇ ਲੋਕ ਇਸ ਵੱਲ ਧਿਆਨ ਨਹੀਂ ਦਿੰਦੇ, ਆਪਣੇ ਪਰਸਨਲ ਕੰਮਾਂ ਕਾਰਾਂ 'ਚ ਬਿਜੀ ਹੋ ਜਾਂਦੇ ਨੇ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਸਾਰੇ ਹਿੰਦੂ ਭਰਾਵਾਂ ਨੂੰ, ਸਨਾਤਨੀਆਂ ਨੂੰ, ਖਾਸ ਕਰਕੇ ਜਿਹੜੇ ਸ਼੍ਰੀ ਰਾਮ ਜੀ ਨੂੰ ਮੰਨਣ ਵਾਲੇ ਨੇ, ਸਾਡੇ ਪਵਿੱਤਰ ਗ੍ਰੰਥ ਰਮਾਇਣ ਜੀ ਨੂੰ ਮੰਨਣ ਵਾਲੇ ਨੇ, ਉਹ ਸਾਰੇ ਇਹਨਾਂ ਦਾ ਸਾਥ ਦਿਓ, ਆਪਣੀ ਹਾਜ਼ਰੀ ਲਵਾਓ, ਕਿਉਂਕਿ ਰਿਸ਼ੀਆਂ ਮੁਨੀਆਂ ਨੇ ਕਿਹਾ ਕਿ ਜੋ ਇਨਸਾਨ, ਜੋ ਬੰਦੇ ਧਰਮ ਦੀ ਰੱਖਿਆ ਕਰਦੇ ਨੇ, ਧਰਮ ਉਹਨਾਂ ਦੀ ਰੱਖਿਆ ਕਰਦਾ ਹੈ।
ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਦੀ ਜ਼ੁਬਾਨੀ ਸੁਣੀ ਆ ਤੇ ਹੁਣ ਤੁਹਾਨੂੰ ਸੁਣਾਉਂਦੇ ਆ ਪੱਤਰਕਾਰ ਅਨੁਰਾਗ ਸ਼ਰਮਾ ਦੀ ਜ਼ੁਬਾਨੀ, ਜੋ ਕਿ ਇਸ ਮੁਹਿੰਮ ਨੂੰ ਅੱਗੇ ਵਧਾ ਰਹੇ ਨੇ।
ਦੇਖੋ, ਅੱਜ Punjab ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਸਨਾਤਨ ਧਰਮ ਵੱਲੋਂ ਇਸ ਤਰ੍ਹਾਂ ਐਡੇ ਵੱਡੇ ਪੈਮਾਨੇ ਤੇ 50-60 ਲੋਕਾਂ ਨੇ ਇਕੱਠੇ ਹੋ ਕੇ ਭੁੱਖ ਹੜਤਾਲ ਕੀਤੀ ਹੈ। ਇਹ ਭੁੱਖ ਹੜਤਾਲ ਇਸ ਕਰਕੇ ਕੀਤੀ ਹੈ ਕਿ ਇੱਕ ਵਿਅਕਤੀ ਵੱਲੋਂ ਸਾਡੇ ਪੂਜਨੀय ਗ੍ਰੰਥ ਸ਼੍ਰੀ ਰਾਮਾਇਣ ਜੀ ਦੇ ਬਾਰੇ ਅਪਸ਼ਬਦ ਲਿਖੇ ਹੈ, ਅਪਸ਼ਬਦਾਂ ਨਾਲ ਭਰੀ ਹੋਈ ਇੱਕ ਕਿਤਾਬ ਲਿਖੀ ਹੈ। ਅਸੀਂ ਪਿਛਲੇ 2 ਸਾਲ ਤੋਂ ਲਗਾਤਾਰ ਪੁਲਿਸ ਨੂੰ ਇਸ ਬਾਰੇ ਦੱਸ ਰਹੇ ਹਾਂ, ਉਸ ਤੇ ਮਾਮਲਾ ਦਰਜ ਹੋਇਆ ਹੋਇਆ 2.25 ਸਾਲ ਤੋਂ, ਪਰ ਅੱਜ ਤੱਕ ਨਾ ਉਹ ਅਰੈਸਟ ਹੋਇਆ, ਨਾ ਉਸ ਤੇ ਕੋਈ ਕਾਰਵਾਈ ਹੋਈ ਹੈ। ਇਸ ਕਰਕੇ ਰੋਸ਼ ਹੈ ਸਾਡੇ ਮਨਾਂ ਦੇ ਵਿੱਚ। ਉਸ ਰੋਸ਼ ਨੂੰ ਵਿਅਕਤ ਕਰਕੇ ਸਰਕਾਰ ਦੇ ਕੰਨਾਂ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਕਿ ਕਦੋਂ ਤੱਕ ਹਿੰਦੂ ਸਮਾਜ ਨਾਲ, ਹਿੰਦੂ ਧਰਮ ਨਾਲ ਇਸ ਤਰ੍ਹਾਂ ਅਣਦੇਖਿਆ ਵਤੀਰਾ, ਇਸ ਤਰ੍ਹਾਂ ਸਤੇਲਾ ਵਿਹਾਰ ਕਰਦੇ ਰਹੋਗੇ? ਕਿਉਂ ਅੱਜ 2.25 ਸਾਲ ਦੇ ਵਿੱਚ ਉਹ ਵਿਅਕਤੀ ਫੜਿਆ ਨਹੀਂ ਗਿਆ? ਕਿਉਂ? Punjab ਪੁਲਿਸ ਐਡੀ ਤਾਂ ਨਿਕੰਮੀ ਨਹੀਂ ਹੈ। Punjab ਪੁਲਿਸ ਤਾਂ ਸਰਵ ਸ਼੍ਰੇਸ਼ਠ ਮੰਨੀ ਗਈ ਹੈ ਭਾਰਤ ਦੇ ਵਿੱਚ, ਤੇ ਫਿਰ ਉਸ ਪੁਲਿਸ ਨੂੰ ਇੰਨਾ ਸਮਾਂ ਕਿਵੇਂ ਲੱਗ ਗਿਆ ਕਿ 2.25 ਸਾਲ ਤੋਂ ਉਹ ਬੰਦਾ ਪਟਿਆਲੇ ਦੇ ਵਿੱਚ ਰਹਿ ਰਿਹਾ ਤੇ ਉਸ ਤੱਕ ਪੁਲਿਸ ਦੇ ਹੱਥ ਨਹੀਂ ਪਹੁੰਚੇ? ਜੇ ਨਹੀਂ ਪਹੁੰਚਦੇ ਤੇ ਸਾਨੂੰ ਦੱਸੋ, ਅਸੀਂ ਫੜ ਕੇ ਉਹਨੂੰ ਦੇ ਦਾਂਗੇ ਪੁਲਿਸ ਨੂੰ।
ਕੀ ਕਾਰਨ ਹੈ ਕਿ ਪੁਲਿਸ ਉਹਨੂੰ
ਇਹਦੇ ਪਿੱਛੇ ਰਾਜਨੀਤਿਕ ਮਨਸ਼ਾ ਵੀ ਹੋ ਸਕਦੀ ਹੈ ਜੀ, ਉਹ ਪੈਸੇ ਵਾਲਾ ਬੰਦਾ, ਪੈਸੇ ਦੀ ਤਾਕਤ ਵੀ ਹੋ ਸਕਦੀ ਹੈ, ਔਰ ਬਾਰ-ਬਾਰ ਕੁਝ ਅਧਿਕਾਰੀਆਂ ਵੱਲੋਂ, ਕੁਝ ਪ੍ਰਸ਼ਾਸਨਿਕ ਔਰ ਕੁਝ ਪੁਲਿਸ ਅਧਿਕਾਰੀਆਂ ਵੱਲੋਂ ਅਸ਼ੋਕ ਵਰਮਾ ਜੀ ਉੱਤੇ ਇਹ ਪ੍ਰੈਸ਼ਰ ਵੀ ਬਣਾਇਆ ਜਾ ਰਿਹਾ ਕਿ ਤੁਸੀਂ ਸਮਝੌਤਾ ਕਰੋ, ਕੇਸ ਵਾਪਸ ਲਓ। ਖਰੀਦਣ ਦੀ ਕੋਸ਼ਿਸ਼, ਡਰਾਉਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਅਸ਼ੋਕ ਵਰਮਾ ਜੀ ਪੂਰੇ ਡਿਪਰੈਸ਼ਨ ਦੇ ਵਿੱਚ ਜਾ ਚੁੱਕੇ ਸੀ, ਇਸ ਕਰਕੇ ਸਾਨੂੰ ਇਹ ਸਟੈਪ ਲੈਣਾ ਪਿਆ। ਪਰ ਹੁਣ ਇਹ ਸਟੈਪ ਚੱਕਿਆ ਗਿਆ, ਇਹ ਅੱਗੇ ਵਧਦਾ ਜਾਊਗਾ, ਪਿੱਛੇ ਨਹੀਂ ਹਟੇਗਾ। ਅੱਜ ਸ਼ਾਂਤਮਈ ਹੈ, ਕੱਲ੍ਹ ਤੋਂ ਜਾਂ ਅੱਗੇ ਤੋਂ ਇਹ ਉਗਰ ਰੂਪ ਵੀ ਧਾਰਨ ਕਰ ਸਕਦਾ।
ਕਿਸੇ ਹੋਰ ਜਥੇਬੰਦੀ ਦਾ ਸਾਥ ਮਿਲ ਰਿਹਾ ਜਾਂ ਇਕੱਲੇ ਸਨਾਤਨੀ ਨੇ ਜੀ?
ਇਸ ਦੇ ਵਿੱਚ ਇੱਕ ਗੱਲ ਖਾਸ ਹੈ ਕਿ ਕੋਈ ਵੀ ਜਥੇਬੰਦੀ ਇਸ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਰਹੀ। ਕੋਈ ਆਏਗਾ, ਅਸੀਂ ਨਾ ਵੀ ਨਹੀਂ ਕਰਦੇ, ਪਰ ਜਥੇਬੰਦੀ ਸਾਈਡ ਤੇ ਰੱਖ ਕੇ, ਆਪਣੇ ਅਹੁਦੇ, ਆਪਣੇ ਪਦਵੀਆਂ ਸਾਈਡ ਤੇ ਰੱਖ ਕੇ ਆਉਣਾ ਪਏਗਾ। ਇਹ ਆਮ ਲੋਕਾਂ ਦਾ ਹਜੂਮ ਹੈ, ਜਿਹੜੇ ਰਾਮ ਨੂੰ ਮੰਨਦੇ ਆ, ਜਿਹੜੇ ਭਗਵਾਨ ਨੂੰ ਮੰਨਦੇ ਆ, ਜਿਹੜੇ ਸਨਾਤਨ ਨੂੰ ਮੰਨਦੇ ਆ, ਉਹ ਆਪ ਮੁਹਾਰੇ ਹੋ ਕੇ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਮਾਤਾਵਾਂ ਭੈਣਾਂ ਵੀ ਇੱਥੇ ਭੁੱਖ ਹੜਤਾਲ ਤੇ ਬੈਠੀਆਂ, ਲੋਕਾਂ ਵਿੱਚ ਬੜਾ ਰੋਸ਼ ਹੈ। ਇਹ ਇਕੱਠ ਟਾਈਮ ਨਹੀਂ ਲੱਗੂਗਾ ਕਦੋਂ ਹਜ਼ਾਰਾਂ ਦਾ ਲੱਖਾਂ ਦਾ ਹੋ ਜਾਊਗਾ। ਇਸ ਕਰਕੇ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਜਲਦ ਤੋਂ ਜਲਦ ਚਾਹੀਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਾਹੀਦਾ ਕਿ ਉਹ ਜਿਸ ਤਰ੍ਹਾਂ ਕਹਿੰਦੇ ਆ ਕਿ ਮੈਂ ਹਰੇਕ ਧਰਮ ਦਾ ਸਤਿਕਾਰ ਕਰਦਾ, ਕਿਉਂਕਿ ਮੁੱਖ ਮੰਤਰੀ ਕਿਸੇ ਧਰਮ ਕਿਸੇ ਜਾਤੀ ਦਾ ਨਹੀਂ ਹੁੰਦਾ, ਬਲਕਿ ਉਹ ਪੂਰੇ ਸੂਬੇ ਦਾ ਹੁੰਦਾ। ਸੋ ਸਾਡੇ ਵੱਲੋਂ ਵੀ ਇਹ ਬੇਨਤੀ ਹੈ ਕਿ ਉਸ ਪਾਸੇ ਸੋਚਦੇ ਹੋਏ ਜਲਦ ਤੋਂ ਜਲਦ ਉਸ ਵਿਅਕਤੀ ਨੂੰ ਅਰੈਸਟ ਕਰਨ। ਠੀਕ ਹੈ, ਉਹ ਆਮ ਆਦਮੀ ਪਾਰਟੀ 'ਚ ਸੀ, ਪਰ ਸੀ ਹੁਣ ਨਹੀਂ ਹੈ। ਜੇਕਰ ਹੁਣ ਵੀ ਉਹਦੇ ਲਿੰਕ ਹੈ, ਰਿਲੇਸ਼ਨ ਹੈ, ਤੇ ਉਹ ਰਿਲੇਸ਼ਨ ਤੋੜ ਦਿਓ, ਕਿਉਂਕਿ ਇੱਕ ਵਿਅਕਤੀ ਪਿੱਛੇ ਤੁਸੀਂ ਲੱਖਾਂ ਵੋਟਾਂ ਖਰਾਬ ਨਹੀਂ ਕਰ ਸਕਦੇ। ਜੇਕਰ ਤੁਸੀਂ ਵੋਟਾਂ ਦੇ ਲਾਲਚ ਦੇ ਵਿੱਚ ਉਸ ਨੂੰ ਬਚਾ ਰਹੇ ਹੋ ਤਾਂ ਫਿਰ ਦੇਖ ਲਿਓ ਸਾਡੇ ਨਾਲ ਕਿੰਨੀਆਂ ਵੋਟਾਂ ਨੇ। ਇਹ ਅੱਜ ਸਵੇਰੇ 10 ਵਜੇ ਤੋਂ ਲੈ ਕੇ 7 ਵਜੇ ਤੱਕ ਭੁੱਖ ਹੜਤਾਲ ਚੱਲੇਗੀ। 5 ਵਜੇ ਉਸ ਦੁਸ਼ਟ ਪਾਪੀ ਦਾ ਪੁਤਲਾ ਵੀ ਫੂਕਿਆ ਜਾਏਗਾ।
ਤਾਂ ਤੁਸੀਂ ਸੁਣਿਆ, ਅਨੁਰਾਗ ਸ਼ਰਮਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਨਾਲ ਹੀ ਇਹ ਗੱਲ ਕਹਿ ਦਿੱਤੀ ਗਈ ਆ ਕਿ ਇਸ ਵਿਅਕਤੀ ਦੇ ਉੱਤੇ ਕਾਰਵਾਈ ਨਾ ਹੋਣਾ ਕਿਸੇ ਸਿਆਸੀ ਸ਼ਹਿ ਦਾ ਹਿੱਸਾ ਲੱਗਦਾ ਆ, ਕਿ ਸ਼ਾਇਦ ਇਸ ਵਿਅਕਤੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਦੋਂ ਕਿ ਕਿਸੇ ਵਿਅਕਤੀ ਦੀ ਧਾਰਮਿਕ ਭਾਵਨਾਵਾਂ ਨੂੰ ਜਦੋਂ ਠੇਸ ਪਹੁੰਚਦੀ ਆ ਤਾਂ ਉਸ ਦੇ ਉੱਤੇ ਨਾਲ ਦੀ ਨਾਲ ਪਰਚਾ ਤਾਂ ਹੁੰਦਾ। ਬੇਸ਼ੱਕ ਪਰਚਾ ਇਸ ਦੇ ਉੱਤੇ ਵੀ 295 ਏ ਦੇ ਤਹਿਤ ਦਰਜ ਹੋ ਗਿਆ, ਪਰ ਇਸ ਨੇ ਐਂਟੀਸਪੇਟਰੀ ਬੇਲ ਲੈ ਲਈ ਹੈ, ਤਾਂ ਹੁਣ ਤੱਕ ਸ਼ਰੇਆਮ ਘੁੰਮ ਰਿਹਾ ਤੇ ਕਿਤਾਬਾਂ ਜਿਹੜੀਆਂ ਨੇ ਹੁਣ ਵੀ ਆਨਲਾਈਨ ਵਿਕ ਰਹੀਆਂ ਨੇ ਉਸ ਦੀਆਂ। ਤਾਂ ਹੁਣ ਇਸ ਦੇ ਉੱਤੇ ਕਾਰਵਾਈ ਕਰਵਾਉਣ ਦੀ ਮੰਗ ਨੂੰ ਲੈ ਕੇ, ਇਸ ਨੂੰ ਸਜ਼ਾ ਦਿਵਾਉਣ ਦੀ ਮੰਗ ਨੂੰ ਲੈ ਕੇ ਇਹ ਭੁੱਖ ਹੜਤਾਲ ਕੀਤੀ ਗਈ ਆ। ਪਰ ਜੇਕਰ ਹਲੇ ਵੀ ਸਰਕਾਰ ਇਸ ਦੇ ਖਿਲਾਫ ਕਾਰਵਾਈ ਨਹੀਂ ਕਰਦੀ, ਇਸ ਨੂੰ ਸਜ਼ਾ ਨਹੀਂ ਦਿੰਦੀ, ਜੇਲ੍ਹ ਦੇ ਵਿੱਚ ਨਹੀਂ ਭੇਜਦੀ, ਤਾਂ ਫਿਰ ਅਗਲਾ ਸੰਘਰਸ਼ ਵੱਡਾ ਹੋ ਸਕਦਾ।